ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਇਸ ਚੈਨਲ ਤੇ। ਅੱਜ ਆਪਾਂ 6ਵੀਂ ਜਮਾਤ ਦੀ ਬੁੱਕ, ਜੋ ਕਿ ਪੰਜਾਬ ਬੋਰਡ ਦੀ ਬੁੱਕ ਹੈ, ਉਸ ਦਾ ਯੂਨਿਟ 2 ਲੈਸਨ ਨੰਬਰ ਹੈ 7, ਆਪਾਂ ਉਸ ਨੂੰ ਕੰਟੀਨਿਊ ਕਰਾਂਗੇ। ਪਿਛਲੇ ਵੀਡੀਓ ਦੇ ਵਿੱਚ ਆਪਾਂ ਪੜ੍ਹਿਆ ਸੀਗਾ ਕਿ ਪ੍ਰਾਚੀਨ ਇਤਿਹਾਸ ਦਾ ਅਧਿਐਨ ਕੀ ਹੈ ਤੇ ਇਤਿਹਾਸ ਕੀ ਹੁੰਦਾ, ਇਹਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਹੋਇਆ ਹੈ ਜਾਂ ਇਸ ਦੇ ਪਿਤਾਮਾ ਕੌਣ ਨੇ। ਹੁਣ ਇਸ ਨੂੰ ਆਪਾਂ ਅੱਗੇ ਕੰਟੀਨਿਊ ਕਰਦੇ ਹਾਂ। ਸਭ ਤੋਂ ਪਹਿਲਾਂ ਸਾਨੂੰ ਦਿੱਤਾ ਹੋਇਆ ਕਿ ਇਤਿਹਾਸ ਦੇ ਸਰੋਤ, ਮਤਲਬ ਉਸ ਨੂੰ ਅੱਗੇ ਪੰਜ ਭਾਗਾਂ ਦੇ ਵਿੱਚ ਵੰਡਿਆ ਹੋਇਆ ਹੈਗਾ। ਕਿਹੜੇ ਕਿਹੜੇ ਸਰੋਤ ਨੇ? ਸਭ ਤੋਂ ਪਹਿਲਾਂ ਆ ਜਾਂਦੇ ਨੇ ਸਾਹਿਤਿਕ ਸਰੋਤ, ਉਸ ਤੋਂ ਬਾਅਦ ਹੈ ਪੁਰਾਤੱਤਵ ਸਰੋਤ, ਪ੍ਰਾਚੀਨ ਸਰੋਤ, ਸਮਾਰਕ ਹੋ ਗਿਆ, ਫਿਰ ਹੈ ਸ਼ਿਲਾਲੇਖ। ਸਭ ਤੋਂ ਪਹਿਲਾਂ ਆਪਾਂ ਸਾਹਿਤਿਕ ਸਰੋਤ ਦੇਖਦੇ ਹਾਂ ਵੀ ਇਹਦੇ ਵਿੱਚ ਕੀ ਕੀ ਆਉਂਦਾ। ਇਹਦੇ ਵਿੱਚ ਆਉਂਦਾ ਹੈਗਾ ਧਾਰਮਿਕ ਪੁਸਤਕਾਂ। ਧਾਰਮਿਕ ਪੁਸਤਕਾਂ ਹੋ ਗਈਆਂ ਜਿਵੇਂ ਕਿ ਵੇਦ, ਬ੍ਰਾਹਮਣ ਗ੍ਰੰਥ, ਅਰਣਾਇਕ, ਉਪਨਿਸ਼ਦ, ਸੂਤਰ, ਮਹਾਕਾਵ। ਮਹਾਕਾਵ ਦੇ ਵਿੱਚ ਆ ਗਿਆ ਰਮਾਇਣ, ਮਹਾਭਾਰਤ। ਇਹ ਹੁਣ ਤੁਸੀਂ ਮੈਨੂੰ ਆਨਸਰ ਕਰੋਗੇ ਕਮੈਂਟ ਬਾਕਸ ਦੇ ਵਿੱਚ ਕਿ ਰਮਾਇਣ ਦੀ ਰਚਨਾ ਤੇ ਮਹਾਭਾਰਤ ਦੀ ਜਿਹੜੀ ਰਚਨਾ ਉਹ ਕਿਸ ਨੇ ਕੀਤੀ। ਤੇ ਉਸ ਤੋਂ ਇਲਾਵਾ ਹੋ ਗਏ ਆਪਣੇ ਪੁਰਾਣ, ਤੇ ਕੁਝ ਜਿਹੜੇ ਹੋਰ ਸਾਹਿਤਿਕ ਸਰੋਤ ਨੇ ਉਹ ਬੋਧੀਆਂ ਤੇ ਜੈਨੀਆਂ ਵੱਲੋਂ ਵੀ ਲਿਖੇ ਗਏ ਸੀਗੇ। ਉਸ ਤੋਂ ਅੱਗੇ ਆ ਗਏ ਜਿਵੇਂ ਧਰਮ ਸ਼ਾਸਤਰ। ਧਰਮ ਸ਼ਾਸਤਰ ਕੀ ਹੁੰਦੇ ਸੀ, ਪਹਿਲਾਂ ਇਹ ਦੇਖ ਲੈਂਦੇ ਹਾਂ। ਜਿਹਦੇ ਵਿੱਚ ਨਿਯਮ ਅਤੇ ਕਾਨੂੰਨ ਲਿਖੇ ਹੁੰਦੇ ਸੀ, ਉਹਨੂੰ ਕਿਹਾ ਜਾਂਦਾ ਸੀ ਧਰਮ ਸ਼ਾਸਤਰ। ਜਿਵੇਂ ਕਿ ਇੱਥੇ ਐਗਜ਼ਾਮਪਲ ਦਿੱਤੀ ਹੈ ਮਨੂ ਸਮ੍ਰਿਤੀ। ਅਰਥ ਸ਼ਾਸਤਰ ਉਹ ਕਿਹਨੇ ਲਿਖਿਆ ਸੀ? ਕੌਟਲਿਆ ਨੇ। ਉਸ ਤੋਂ ਬਾਅਦ ਹੈ ਭਾਸ ਅਤੇ ਕਾਲੀਦਾਸ ਨੇ ਨਾਟਕ ਰਚਨਾ ਪ੍ਰਾਰੰਭ ਕੀਤੀ ਸੀ ਉਸ ਟਾਈਮ। ਇੱਥੋਂ ਪਤਾ ਲੱਗਦਾ ਹੈ ਕਿ ਕਹਾਣੀ ਲਿਖਣ ਦਾ ਜਿਹੜਾ ਆਰੰਭ ਹੈ ਉਹ ਵੀ ਭਾਰਤ ਦੇ ਵਿੱਚ ਹੀ ਹੋਇਆ ਸੀ। ਉਸ ਤੋਂ ਬਾਅਦ ਆ ਗਿਆ ਆਰਿਆ ਭੱਟ ਜਾਂ ਵਰਾਹ ਮਿਹਿਰ। ਇਹਨਾਂ ਨੇ ਕੀ ਲਿਖਿਆ ਸੀ? ਇਹਨਾਂ ਨੇ ਜੋ ਵੀ ਵਿਗਿਆਨ ਦੀ ਉਸ ਟਾਈਮ ਖੋਜ ਕੀਤੀ ਜਾਂ ਉਸ ਬਾਰੇ ਪੁਸਤਕਾਂ ਲਿਖੀਆਂ ਇਹਨਾਂ ਨੇ। ਉਸ ਤੋਂ ਅੱਗੇ ਆ ਗਏ ਪੁਰਾਤੱਤਵ ਸਰੋਤ। ਪੁਰਾਤੱਤਵ ਸਰੋਤ ਦੇ ਵਿੱਚ ਕੀ ਕੀ ਹੈ? ਇਮਾਰਤਾਂ ਨੇ, ਬਰਤਨ ਨੇ, ਜਾਂ ਫਿਰ ਉਸ ਟਾਈਮ ਦੇ ਲੋਕ ਜਿਹੜੀਆਂ ਚੀਜ਼ਾਂ ਰੋਜ਼ਾਨਾ ਯੂਜ਼ ਕਰਦੇ ਸੀ, ਸਿੱਕੇ ਹੋ ਗਿਆ, ਅਭਿਲੇਖ ਹੋ ਗਿਆ, ਉਹਨਾਂ ਨੂੰ ਅਸੀਂ ਕਹਿੰਦੇ ਹਾਂ ਪੁਰਾਤੱਤਵ ਸਰੋਤ। ਪੁਰਾਤੱਤਵ ਵਿਗਿਆਨੀ ਕੀ ਹੁੰਦੇ ਨੇ? ਜਦੋਂ ਕੋਈ ਖੁਦਾਈ ਹੋਈ, ਉਹ 'ਚੋਂ ਮਿਲਣ ਵਾਲੇ ਸਮਾਨ ਦੀ ਕਿ ਕਿੰਨਾ ਪੁਰਾਣਾ ਹੈ, ਕਿੱਥੋਂ ਆਇਆ, ਉਹ ਸਾਰੀਆਂ ਚੀਜ਼ਾਂ ਦਾ ਅਧਿਐਨ ਕਰਨ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਪੁਰਾਤੱਤਵ ਵਿਗਿਆਨੀ। ਉਸ ਤੋਂ ਬਾਅਦ ਆ ਗਏ ਜੀ ਪ੍ਰਾਚੀਨ ਸਰੋਤ। ਹੁਣ ਕਲੀ, ਤਾਂਬੇ, ਕਾਂਸੇ, ਚਾਂਦੀ ਦੇ ਉਸ ਟਾਈਮ ਹੁੰਦੇ ਸੀ ਸਿੱਕੇ। ਸਿੱਕਿਆਂ 'ਤੇ ਕਈ ਚੀਜ਼ਾਂ ਮੈਂਸ਼ਨ ਹੁੰਦੀਆਂ ਸੀ ਤੇ ਕਈ ਵਾਰ ਤਾਂ ਖੁਦਾਈ ਵੇਲੇ ਵੀ ਲੱਭਦੇ ਸੀ। ਇਹਨਾਂ ਦੇ ਉੱਪਰ ਵੱਖ-ਵੱਖ ਜਾਨਵਰਾਂ ਦੀਆਂ ਆਕ੍ਰਿਤੀਆਂ, ਧਾਰਮਿਕ ਚਿੰਨ੍ਹ ਜਾਂ ਫਿਰ ਸਿੱਕਾ ਜਾਰੀ ਕਰਨ ਵਾਲੇ ਦਾ ਨਾਂ ਜਾਂ ਕਦੋਂ ਜਾਰੀ ਕੀਤਾ ਗਿਆ, ਉਸ ਸਮੇਂ ਦਾ ਜ਼ਿਕਰ ਕੀਤਾ ਹੁੰਦਾ ਸੀ, ਲਿਖਿਆ ਹੁੰਦਾ ਸੀ ਉੱਤੇ। ਸਿੱਕੇ ਦੇ ਅਧਿਐਨ ਨੂੰ ਕੀ ਕਿਹਾ ਜਾਂਦਾ ਸੀ? ਮੁਦਰਾ ਸ਼ਾਸਤਰ।
ਸਮਾਰਕ। ਸਮਾਰਕ ਦੇ ਵਿੱਚ ਸਤੰਭ, ਕਿਲ੍ਹੇ ਆ ਗਏ, ਮਹਿਲ ਆ ਗਏ। ਇਹਨਾਂ ਦੀਆਂ ਅੱਗੇ ਕੁਝ ਐਗਜ਼ਾਮਪਲਸ ਦਿੱਤੀਆਂ ਨੇ, ਜਿਵੇਂ ਸਾਂਚੀ ਦਾ ਸਤੂਪ, ਅਸ਼ੋਕ ਦੇ ਸਤੰਭ, ਨਾਲੰਦਾ ਯੂਨੀਵਰਸਿਟੀ ਦੇ ਖੰਡਰ। ਇਹਨਾਂ ਤੋਂ ਵੀ ਕਾਫੀ ਜਾਣਕਾਰੀ ਜਿਹੜੀ ਹੈ ਮਿਲਦੀ ਹੈ। ਉਸ ਤੋਂ ਬਾਅਦ ਆ ਗਏ ਜੀ ਸ਼ਿਲਾਲੇਖ। ਇਹਨਾਂ ਦਾ ਮਤਲਬ ਹੁੰਦਾ ਪੱਥਰਾਂ ਦੇ ਸਤੰਭ ਜਾਂ ਫਿਰ ਤਾਂਬੇ ਦੀਆਂ ਪਲੇਟਾਂ, ਮਿੱਟੀ ਦੀਆਂ ਤਖਤੀਆਂ ਹੋ ਗਿਆ, ਮੰਦਰਾਂ ਦੀਆਂ ਕੰਧਾਂ ਜਿਨ੍ਹਾਂ ਦੇ ਉੱਪਰ ਇਤਿਹਾਸ ਬਾਰੇ ਲਿਖਿਆ ਹੁੰਦਾ ਸੀ ਜਾਂ ਕਈ ਵਾਰ ਰਾਜੇ ਆਪਣੀਆਂ ਜਿੱਤਾਂ ਸਾਰਾ ਉਹਨਾਂ ਦਾ ਵਰਣਨ ਕਰ ਦਿੰਦੇ ਸੀ, ਉਹਨਾਂ ਨੂੰ ਕਹਿੰਦੇ ਨੇ ਸ਼ਿਲਾਲੇਖ। ਮਤਲਬ ਕਠੋਰ ਤਲ 'ਤੇ ਜਿਹੜੀ ਚੀਜ਼ ਲਿਖੀ ਹੋਵੇ, ਉਹਨੂੰ ਕਿਹਾ ਜਾਂਦਾ ਸ਼ਿਲਾਲੇਖ। ਸ਼ਿਲਾਲੇਖ ਦੇ ਅਧਿਐਨ ਨੂੰ ਕੀ ਕਿਹਾ ਜਾਂਦਾ? ਪੁਰਾਲੇਖ ਵਿੱਦਿਆ। ਸਮਰਾਟ ਅਸ਼ੋਕ ਨੇ ਲੋਕਾਂ ਦੀ ਭਲਾਈ ਲਈ ਬਹੁਤ ਸਾਰੇ ਸੰਦੇਸ਼ ਲਿਖ ਕੇ ਵੀ ਪੂਰੇ ਦੇਸ਼ ਦੇ ਵਿੱਚ ਲਗਵਾਤੇ ਸੀ ਤਾਂ ਕਿ ਲੋਕ ਉਸ ਨੂੰ ਪੜ੍ਹ ਸਕਣ। ਸਮੁੰਦਰ ਗੁਪਤ ਅਤੇ ਸਕੰਦ ਗੁਪਤ ਨੇ ਵੀ ਆਪਣੀਆਂ ਪ੍ਰਾਪਤੀਆਂ ਜਦੋਂ ਉਹ ਜਿੱਤਦੇ ਤਾਂ ਉਹਨਾਂ ਨੇ ਉਹਨਾਂ ਨੂੰ ਸਤੰਭਾਂ 'ਤੇ ਖੁਦਵਾਇਆ। ਤਾਮਰ ਪੱਤਰ। ਤਾਮਰ ਪੱਤਰ ਹੁੰਦਾ ਭੂਮੀ ਖਰੀਦਣ, ਵੇਚਣ ਅਤੇ ਦਾਨ ਕਰਨ ਲਈ। ਮਤਲਬ ਇਹ ਇੱਕ ਸਰਕਾਰੀ ਦਸਤਾਵੇਜ਼ ਹੁੰਦਾ, ਜਦੋਂ ਜਿਵੇਂ ਅਸੀਂ ਕੋਈ ਚੀਜ਼ ਵੇਚਦੇ ਹਾਂ, ਉਹਦਾ ਲਿਖਤੀ ਰੂਪ ਲੈਂਦੇ ਹਾਂ, ਤਾਂ ਉਹ ਕੀ ਹੁੰਦੇ ਸੀ? ਤਾਮਰ ਪੱਤਰ। ਹੁਣ ਆਪਾਂ ਇੱਕ ਵਾਰੀ ਪੜ੍ਹ ਲੈਂਦੇ ਹਾਂ ਕਿ ਇਸ ਲੈਸਨ ਦੇ ਵਿੱਚ ਅਸੀਂ ਕੀ ਕੀ ਪੜ੍ਹਿਆ। ਅਸੀਂ ਇਸ ਲੈਸਨ ਦੇ ਵਿੱਚ ਪੜ੍ਹਿਆ ਸੀਗਾ, ਲੈਸਨ ਦਾ ਨੇਮ ਹੈ ਪ੍ਰਾਚੀਨ ਇਤਿਹਾਸ ਦਾ ਅਧਿਐਨ ਤੇ ਉਹਦੇ ਸਰੋਤ ਕੀ ਨੇ। ਜਿਹੜਾ ਅਤੀਤ ਦੀਆਂ ਘਟਨਾਵਾਂ ਨੂੰ ਦੱਸਦਾ, ਅਸੀਂ ਉਸ ਨੂੰ ਕਹਿੰਦੇ ਹਾਂ ਇਤਿਹਾਸ। ਇਤਿਹਾਸਕਾਰ ਕੀ ਹੁੰਦਾ? ਜੋ ਇਤਿਹਾਸ ਲਿਖਦੇ ਨੇ। ਇਤਿਹਾਸ ਯੂਨਾਨੀ ਭਾਸ਼ਾ ਦਾ ਇੱਕ ਸ਼ਬਦ ਹੈ ਜੋ ਹੈ ਹਿਸਟੋਰੀਆ। ਹਿਸਟੋਰੀਆ ਦਾ ਅਰਥ ਹੁੰਦਾ ਭੂਤਕਾਲ ਦਾ ਗਿਆਨ। ਇਹਦੇ ਪਿਤਾਮਾ ਕੌਣ ਨੇ? ਹੈਰੋਡੋਟਸ। ਇਹਨੂੰ ਦੋ ਭਾਗਾਂ ਦੇ ਵਿੱਚ ਵੰਡਿਆ ਹੋਇਆ, ਪੂਰਵ ਇਤਿਹਾਸ ਕਾਲ, ਇਤਿਹਾਸ ਕਾਲ। ਜਿਹਦਾ ਲਿਖਤੀ ਰੂਪ ਮਿਲੇ ਉਹ ਇਤਿਹਾਸ ਕਾਲ ਹੈ, ਜਿਹਦਾ ਲਿਖਤੀ ਰੂਪ ਕੋਈ ਹੈ ਨਹੀਂ ਉਹ ਹੈ ਪੂਰਵ ਇਤਿਹਾਸ ਕਾਲ। ਗ੍ਰੈਗੋਰੀਅਨ ਕੈਲੰਡਰ ਦੇ ਅਨੁਸਾਰ ਜਿਹੜੇ ਈਸਵੀ ਪੂਰਵ ਹੈ ਉਹ ਈਸਾ ਦੇ ਜਨਮ ਤੋਂ ਪਹਿਲਾਂ ਵਾਲਾ ਸਮਾਂ ਅਤੇ ਜਿਹੜਾ ਈਸਵੀ ਹੈ ਉਹ ਜਨਮ ਤੋਂ ਬਾਅਦ ਵਾਲਾ। ਹੁਣ ਉਸ ਤੋਂ ਬਾਅਦ ਦਿੱਤੇ ਹੋਏ ਨੇ ਸਾਨੂੰ ਸਰੋਤ, ਪੰਜ ਸਰੋਤ ਦਿੱਤੇ ਨੇ। ਸਾਹਿਤਕ। ਸਾਹਿਤਕ ਦੇ ਵਿੱਚ ਧਾਰਮਿਕ ਪੁਸਤਕਾਂ ਆ ਗਈਆਂ। ਪੁਰਾਤੱਤਵ ਸਰੋਤ ਦੇ ਵਿੱਚ ਆ ਗਿਆ ਮਤਲਬ ਸਿੱਕੇ, ਬਰਤਨ, ਇਮਾਰਤਾਂ। ਪ੍ਰਾਚੀਨ ਸਰੋਤ ਦੇ ਵਿੱਚ ਆ ਗਏ ਜਿਨ੍ਹਾਂ 'ਤੇ ਜਿਵੇਂ ਤਾਂਬਾ, ਸੋਨਾ, ਚਾਂਦੀ, ਜਿਹੜੇ ਵੀ ਮਤਲਬ ਜਿਨ੍ਹਾਂ ਦੇ ਉੱਪਰ ਮਿਤੀਆਂ ਲਿਖੀਆਂ ਹੁੰਦੀਆਂ ਸੀ ਜਾਂ ਸਿੱਕਾ ਜਾਰੀ ਕਰਨ ਵਾਲੇ ਦਾ ਨਾਮ ਲਿਖਿਆ ਹੁੰਦਾ ਸੀ। ਸਮਾਰਕ ਆ ਗਏ, ਕਿਲ੍ਹੇ ਹੋ ਗਿਆ ਜਾਂ ਖੰਡਰ ਕੋਈ ਵੀ। ਸ਼ਿਲਾਲੇਖ ਜਿਹੜਾ ਕਠੋਰ ਤਲ 'ਤੇ, ਮਤਲਬ ਕਈ ਵਾਰ ਆਪਾਂ ਕਿਸੇ ਮੰਦਰ, ਗੁਰਦੁਆਰਾ ਸਾਹਿਬ ਜਾਈਏ ਤਾਂ ਉੱਪਰ ਲਿਖਿਆ ਹੁੰਦਾ ਕੁਛ ਨਾ ਕੁਛ, ਉਹਨੂੰ ਕਹਿੰਦੇ ਆ ਸ਼ਿਲਾਲੇਖ। ਦੇਖੋ, ਸਾਹਿਤਕ ਸਰੋਤ ਹੋ ਗਿਆ, ਧਾਰਮਿਕ ਪੁਸਤਕਾਂ, ਵੇਦ, ਬ੍ਰਾਹਮਣ ਗ੍ਰੰਥ, ਅਰਣਾਇਕ, ਉਪਨਿਸ਼ਦ, ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹ ਕਾਹਦੇ 'ਚ ਆਉਂਦੀਆਂ ਨੇ? ਸਾਹਿਤਕ। ਮਤਲਬ ਜਿਹੜੀਆਂ ਕਿਤਾਬਾਂ, ਜਿੰਨੀਆਂ ਵੀ ਕਿਤਾਬਾਂ ਆ ਗਈਆਂ ਉਹ ਸਾਹਿਤਕ ਦੇ ਵਿੱਚ ਆ ਗਈਆਂ। ਉਸ ਤੋਂ ਬਾਅਦ ਆ ਗਿਆ ਪੁਰਾਤੱਤਵ ਸਰੋਤ। ਇਹਦੇ ਵਿੱਚ ਜੋ ਖੁਦਾਈ ਵੇਲੇ ਜੋ ਵੀ ਆਪਾਂ ਨੂੰ ਸਮਾਨ ਮਿਲਿਆ, ਜਿਵੇਂ ਬਰਤਨ ਹੋ ਗਿਆ, ਇਮਾਰਤਾਂ, ਸਿੱਕੇ ਜਾਂ ਅਭਿਲੇਖ, ਜੋ ਵੀ ਪੁਰਾਣੀਆਂ ਚੀਜ਼ਾਂ ਨੇ ਉਹ ਇਸ ਦੇ ਅੰਡਰ ਆ ਗਈਆਂ। ਜਿਹੜੇ ਲੋਕ ਪੁਰਾਤੱਤਵ ਸਰੋਤਾਂ ਦਾ ਅਧਿਐਨ ਕਰਦੇ ਨੇ। ਮਤਲਬ ਮੰਨ ਲਓ ਕੋਈ ਚੀਜ਼ ਲੱਭੀ ਉਹਨਾਂ ਨੂੰ, ਉਹਨਾਂ ਨੇ ਉਹਦੇ ਉੱਤੇ ਸਟੱਡੀ ਕੀਤੀ ਵੀ ਇਹ ਕਿੰਨੀ ਪੁਰਾਣੀ ਹੈ, ਇੱਥੇ ਕਿਵੇਂ ਆਈ ਜਾਂ ਕੁਛ ਵੀ ਹੈ, ਉਹਨੂੰ ਕਹਿੰਦੇ ਨੇ ਪੁਰਾਤੱਤਵ ਵਿਗਿਆਨੀ। ਪ੍ਰਾਚੀਨ ਸਰੋਤ, ਪ੍ਰਾਚੀਨ ਸਰੋਤ ਦੇ ਵਿੱਚ ਮਤਲਬ ਜਿਵੇਂ ਕੋਈ ਸਿੱਕੇ ਲੱਭਦੇ ਨੇ ਤਾਂ ਉਹਨਾਂ 'ਤੇ ਜੋ ਵੀ ਉਕਾਰਿਆ ਹੁੰਦਾ, ਧਾਰਮਿਕ ਚਿੰਨ੍ਹ ਹੋਣ, ਚਾਹੇ ਜਾਰੀ ਕਰਨ ਦੀ ਮਿਤੀ ਹੋਵੇ ਜਾਂ ਜਿਹਨੇ ਜਾਰੀ ਕੀਤਾ ਉਹਦਾ ਨਾਮ, ਉਹ ਸਾਰੇ ਹੋ ਗਏ ਪ੍ਰਾਚੀਨ ਸਰੋਤ। ਸਿੱਕਿਆਂ ਦੇ ਅਧਿਐਨ ਨੂੰ ਕੀ ਕਿਹਾ ਜਾਂਦਾ ਹੈ? ਮੁਦਰਾ ਸ਼ਾਸਤਰ। ਠੀਕ ਹੈ, ਇਹ ਕੁਐਸਚਨ ਬਣ ਸਕਦਾ ਕਿ ਸਿੱਖਿਆ ਦੇ, ਸੌਰੀ, ਸਿੱਕਿਆਂ ਦੇ ਅਧਿਐਨ ਨੂੰ ਕੀ ਕਿਹਾ ਜਾਂਦਾ, ਤਾਂ ਇਹਦਾ ਆਨਸਰ ਆ ਜਾਊਗਾ ਮੁਦਰਾ ਸ਼ਾਸਤਰ। ਅਗਲੇ ਆ ਗਏ ਜੀ ਸਮਾਰਕ। ਸਮਾਰਕ ਦੇ ਵਿੱਚ ਸਤੰਭ, ਕਿਲ੍ਹੇ, ਮਹਿਲ, ਜੋ ਵੀ ਖੰਡਰ ਨੇ, ਉਹ ਸਾਰੇ ਇਹਦੇ ਹੇਠ ਆ ਗਏ। ਸਾਂਚੀ ਦਾ ਸਤੂਪ, ਅਸ਼ੋਕ ਦੇ ਸਤੰਭ, ਨਾਲੰਦਾ ਯੂਨੀਵਰਸਿਟੀ ਕੁਝ ਪ੍ਰਮੁੱਖ ਨੇ। ਸ਼ਿਲਾਲੇਖ, ਜੋ ਮੈਂ ਪਹਿਲਾਂ ਵੀ ਦੱਸਿਆ, ਜਿਹੜਾ ਸਤੰਭਾਂ 'ਤੇ ਲਿਖਿਆ ਜਾਂਦਾ ਸੀ, ਕਠੋਰ ਤਲ 'ਤੇ ਲਿਖਣ ਨੂੰ ਜਿਵੇਂ ਸ਼ਿਲਾਲੇਖ ਕਹਿੰਦੇ ਨੇ। ਇਹਦੇ ਅਧਿਐਨ ਨੂੰ ਪੁਰਾਲੇਖ ਵਿੱਦਿਆ ਕਹਿੰਦੇ ਨੇ। ਸਮਰਾਟ ਅਸ਼ੋਕ ਨੇ, ਸਮੁੰਦਰ ਗੁਪਤ ਨੇ, ਸਕੰਦ ਗੁਪਤ ਨੇ, ਸਾਰਿਆਂ ਨੇ ਮਤਲਬ ਸ਼ਿਲਾਲੇਖ ਲਿਖਵਾਏ ਕਹਿ ਸਕਦੇ ਹਾਂ ਆਪਾਂ। ਤਾਮਰ ਪੱਤਰ, ਭੂਮੀ ਦੀ ਖਰੀਦਣ ਵੇਚਣ ਜਾਂ ਭੂਮੀ ਦਾਨ ਕਰਨ ਵੇਲੇ ਜੋ ਲਿਖਤੀ ਰੂਪ ਹੁੰਦਾ ਸੀ, ਸਰਕਾਰੀ ਦਸਤਾਵੇਜ਼, ਜਿਵੇਂ ਇੱਕ ਪੇਜ ਲਗਾ ਲਓ, ਤਾਂ ਉਹਨੂੰ ਕਿਹਾ ਜਾਂਦਾ ਸੀ ਤਾਮਰ ਪੱਤਰ। ਵੀਡੀਓ ਚੰਗੀ ਲੱਗੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। Thank you.